ਅਮਰਸਰ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਿਹਾ ਜਿੱਥੇ ਕਿ ਅੱਜ ਭਗਤਾਂਵਾਲਾ ਦੇ ਨੇੜੇ ਦਾਣਾ ਮੰਡੀ ਦੇ ਬਾਹਰ ਜੁਗਾੜੂ ਰੇੜੀ ਚਲਾਉਣ ਵਾਲਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਦਾ ਕਹਿਣਾ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਦ ਕਿ ਉਹਨਾਂ ਵੱਲੋਂ ਇਹ ਕੰਮ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ ਕੀਤਾ ਜਾਂਦਾ ਸੋ ਜੁਗਾੜੂ ਰੇੜੀਆਂ ਤੇ ਉਹ ਕੰਮਕਾਰ ਕਰਦੇ ਹਨ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਨ ਸੋ ਅੱਜ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਜੁਗਾੜੂ ਰੇੜੀਆਂ ਤੇ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜੁਗਾੜੂ ਰੇੜੀ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਹਾਂ। ਜਿੱਥੇ ਕਿ ਵੱਡੀਆਂ ਗੱਡੀਆਂ ਖਰੀਦਣ ਲਈ ਸਾਡੇ ਕੋਲ ਪੈਸੇ ਨਹੀਂ ਹਨ। ਉੱਥੇ ਅਸੀਂ ਹਰ ਰੋਜ਼ ਕਿਰਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹਾਂ। ਸੋ ਵੱਡੀ ਗਿਣਤੀ ਵਿੱਚ ਜੁਗਾੜੂ ਰੇੜੀਆਂ ਵਾਲੇ ਲੋਕ ਇੱਥੇ ਇਕੱਠੇ ਹੋਏ ਤੇ ਉਹਨਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਭਗਤਾਵਾਲਾ ਦਾਣੀ ਮੰਡੀ ਦੇ ਬਿਲਕੁਲ ਬਾਹਰ ਦੀਆਂ ਜਿੱਥੇ ਕਿ ਜੁਗਾੜੂ ਰੇੜੀ ਚਲਾਉਣ ਵਾਲਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਹ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਾਫੀ ਨਿਰਾਸ਼ ਦਿਖਾਈ ਦੇ ਰਹੀ ਸੀ ਔਰ ਤੁਹਾਨੂੰ ਸੁਣਾਉਣੀ ਕਿ ਇਹਨਾਂ ਇਸ ਮੁਕਤੇ ਤੁਸੀਂ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹੋ ਰੋਸ ਪ੍ਰਦਰਸ਼ਨ ਕਰ ਰਹੇ ਹੋ ਇਹ ਕੀ ਗੱਲ ਹੈ ਇਹ ਸਾਡੇ ਵੀਰ ਇਲਾਕੇ ਦੇ ਨੇ ਸਾਰੇ ਇੱਥੋਂ ਦੇ ਰੇੜੀਆਂ ਵਾਲੇ ਇਕੱਠੇ ਹੋਏ ਨੇ ਇਹਨਾਂ ਦੇ ਜਿਹੜਾ ਮੋਟਰਸਾਈਕਲ ਮੋਟਰਸਾਈਕਲ ਲੱਗਾ ਹੁੰਦਾ ਜੀ ਕੀ ਇਹਨੂੰ ਕਹਿੰਦੇ ਮੋਟਰਸਾਈਕਲ ਰੇੜੀ ਤੇ ਇਹਨਾਂ ਵੀਰਾਂ ਨੇ ਵੇਖ ਇਹਨਾਂ ਦੀ ਮੰਗ ਆ ਇਹਨਾਂ ਨੂੰ ਪੁਲਿਸ ਤੰਗ ਕਰਦੀ ਹੈ ਜਿੱਥੇ ਨੇ ਉੱਥੇ ਰੋਕਦੀ ਹੈ ਹੋਰ ਅੱਜਕੱਲ ਨਸ਼ਾ ਬਹੁਤ ਵਧ ਰਿਹਾ ਨਾ ਤੇ ਵਿਚਾਰੇ ਕੋਈ ਇਹੋ ਜਿਹਾ ਕੋਈ ਮੜਾ ਕੰਮ ਕਰਦੇ ਆ ਆਪਣੀ ਮਿਹਨਤ ਕਰਕੇ ਤਾਂ ਉਹ ਹੀ ਕਹਿੰਦੇ ਆ ਇਹੋ ਹੀ ਇਹਨਾਂ ਦਾ ਰੋਜ਼ਗਾਰ ਆ ਉਹ ਹੀ ਕਮਾਉਣਾ ਉਹ ਹੀ ਖਾਣਾ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਹਨਾਂ ਵੀਰਾਂ ਦੀ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਇਹਨਾਂ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਕੰਮ ਕਰਕੇ ਤਾਂ ਆਪਣੀ ਰੋਟੀ ਖਾ ਸਕਣ। ਹਾਂ ਦੂਜੇ ਪਾਸੇ ਸਰਪ੍ਰਸ਼ਾਸਨ ਵੱਲੋਂ ਰੇਡੀਆਂ ਤੇ ਮੋਟਰਸਾਈਕਲ ਲਗਾਉਂਦੇ ਉਹਨਾਂ ਨੇ ਬੈਨ ਕਿਤੇ ਬੰਨ੍ਹ ਕਿਤੇ ਹੋਏ ਨੇ ਕਿਉਂਕਿ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਗੱਡੀਆਂ ਟੈਕਸ ਭਰਦੇ ਨੇ ਚਾਰ ਚਾਰ ਟੈਰੀ ਗੱਡੀਆਂ ਨੇ ਉਹੀ ਚੱਲਦੀਆਂ ਨੇ ਬਾਹਰ ਟੋਣ ਵਾਲੇ ਬਾਰੇ ਬਹੁਤਾ ਕੰਦੇ ਨਹੀਂ। ਸੋ ਕੀ ਲੱਗਦਾ ਹੈ ਕਿ ਜਿਵੇਂ ਤੁਸੀਂ ਇਹ ਮੋਟਰਸਾਈਕਲ ਦੇਖੋ ਜੀ ਇਹ ਇਹ ਵਿਚਾਰੇ ਬਹੁਤ ਗਰੀਬ ਤਬਕੇ ਦੇ ਥੱਲੇ ਗਰੀਬੀ ਦੇ ਰੇਖਾ ਦੇ ਲੈਣ ਵਾਲੇ ਬੰਦੇ ਆ ਗੱਡੀਆਂ ਵੱਡੀਆਂ ਨਹੀਂ ਲੈ ਸਕਦੇ। ਚਲੋ ਇਹ ਜਿਗਾੜੂ ਜਿਹੜੀ ਚੀਜ਼ ਬਣੀ ਹੈ ਕਾਫੀ ਚਿਰ ਤੋਂ ਚੱਲਦੀ ਆ ਰਹੀ ਹੈ ਹੁਣ ਹੁਣ ਤੋਂ ਨਹੀਂ ਚੱਲੀ ਤੇ ਇਹਨਾਂ ਤੋਂ ਬਸ ਇੱਤੇ ਨਿਰਭਰ ਹੈਗੇ ਆ ਇਸ ਤੋਂ ਵੱਧ ਹੋਰੇ ਕੁਝ ਕਰ ਨਹੀਂ ਸਕਦੇ ਤੇ ਉਹ ਤੋਂ ਹੀ ਆਪਣਾ ਪਰਿਵਾਰ ਚਲਾਉਂਦੇ ਰੋਟੀ ਆਪਣੀ ਕਮਾ ਕੇ ਖਾਂਦੇ ਲੱਗਦਾ ਨਹੀਂ ਕਿ ਚਕਾੜੂ ਰੇੜੀਆਂ ਠੀਕ ਹੈ ਬਣਾਈਆਂ ਸੀ ਵਰਤਨ ਵਾਦ ਛੋਟਾ-ਮੋਟਾ ਸਮਾਨ ਛੋਣ ਵਾਸਤੇ ਪਰ ਕਈ ਵਾਰੀ ਹੱਥ ਤੋਂ ਜ਼ਿਆਦਾ ਸਮਾਨ ਢੋਆ ਜਾਂਦਾ ਜਿਸ ਨਾਲ ਕਾਫੀ ਨੁਕਸਾਨ ਵੀ ਹੁੰਦਾ ਹੈ ਐਕਸੀਡੈਂਟ ਵੀ ਹੁੰਦੇ ਨੇ ਕੀ ਗੱਲ ਉਹ ਚਲੋ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕਦੀ ਹੋ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਆਪਣਾ ਓਵਰਲੋਡ ਨਾ ਪਾਇਆ ਜਾਵੇ ਸਹੀ ਤਰੀਕੇ ਨਾਲ ਆਪਣਾ ਸਹੀ ਜਿਹੜਾ ਜੈਨੂਨ ਹੈ ਜ ਆਪਣਾ ਪਾਸੇ ਗੱਲ ਹੋੜ ਉਹਨਾਂ ਨੂੰ ਚਲਾਉਣਾ ਹਾਂ ਕਈ ਮੋਟਰਸਾਈਕਲ ਜਿਵੇਂ ਸ਼ਹਿਰ ਦੇ ਵਿੱਚ ਚੋਰੀ ਹੁੰਦੇ ਨੇ ਤਾਂ ਅਕਸਰ ਦੇਖਿਆ ਜਾਂਦਾ ਕਿ ਲੋਕ ਪਿੰਡਾਂ ਦੇ ਲੋਕ ਜਾਂ ਰੇੜੀਆਂ ਦੇ ਕਿਲਮ ਵਾਸਤੇ ਖਰੀਦ ਲੈਂਦੇ ਨੇ ਕੀ ਇਹਨਾਂ ਡਾਕੂਮੈਂਟ ਉਹ ਹੋਣੇ ਜ਼ਰੂਰੀ ਨਹੀਂ ਸਾਰਿਆਂ ਦੇ ਹਾਂਜੀ ਹਾਂਜੀ ਸਾਰੇ ਕੋ ਡਾਕੂਮੈਂਟ ਹੈਗੇ ਜੀ ਹਾਂਜੀ ਜਿਹੜਾ ਬਿਨਾਂ ਡਾਕੂਮੈਂਟ ਦੇ ਉਹਨਾਂ ਦੇ ਫਿਰ ਚਲਾਣ ਉਹਨਾਂ ਦੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਸੋ ਹੁਣ ਜਿਹੜਾ ਹੁਣ ਮੰਗ ਦੇ ਪ੍ਰਸ਼ਾਸਨ ਹੁਣ ਮੰਗੇ ਹੋਵੇ ਇਹਨਾਂ ਨਜਾਇਜ਼ ਪਰੇਸ਼ਾਨ ਨਾ ਕੀਤਾ ਜਾਵੇ ਇਹ ਵਿਚਾਰੇ ਆਪਣਾ ਮਿਹਨਤ ਕਰਦੇ ਘਰੋਂ ਨਿਕਲਦੇ ਆ ਰੋਟੀ ਕਮਾਉਣ ਵਾਸਤੇ ਇਹਨਾਂ ਨੂੰ ਜਿੱਥੇ ਨਹੀਂ ਉੱਥੇ ਡਾਕੇ ਪਰੇਸ਼ਾਨ ਕੀਤਾ ਜਾਂਦਾ ਵਾ ਸਾਰੀ-ਸਾਰੀ ਦਿਹਾੜੀ ਵੇ ਇਹਨਾਂ ਨੂੰ ਕਹਿੰਦੇ ਤੁਹਾਡੀ ਰੇੜੀਆਂ ਬੈਨ ਕਰ ਦੇਣੀਆਂ ਵਾ ਇਦਾਂ ਕਰ ਦੇਣਾ ਉਦਾਂ ਕਰ ਦੇਣਾ ਤੇ ਇਹਨਾਂ ਵਾਤੀ ਇਹ ਪ੍ਰਸ਼ਾਸਨ ਨੂੰ ਮੱਤੇ ਆਪਣਾ ਅਪੀਲਿਆ ਵੀ ਇਹਨਾਂ ਨੂੰ ਜਿਹੜਾ ਵਾ ਕੰਮ ਕੀਤਾ ਕਰਨ ਦੇ ਅੱਜ ਕਿੰਨੇ ਦਿਨ ਤੋਂ ਤੁਹਾਡਾ ਰੋਸ ਪ੍ਰਦਰਸ਼ਨ ਕੋਈ ਆਇਆ ਤੁਹਾਨੂੰ ਮਿਲਣ ਵਾਸਤੇ ਨਹੀਂ ਅਜੇ ਤੱਕ ਕੋਈ ਨਹੀਂ ਜਿਆ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ ਵਾਂ ਵੀ ਪਿੱਛੇ ਜੇ ਨਾ ਇਹਨਾਂ ਦੇ ਉਦੋਂ ਵੀ ਇਹਨਾਂ ਨੇ ਪ੍ਰਦਰਸ਼ਨ ਕੀਤਾ ਸੀ ਤੇ ਮਾਨ ਸਰਕਾਰ ਉਹਦੇ ਨਵੇਂ-ਨਵੇਂ ਪਣੀ ਸੀ ਪਹਿਲ ਦੇ ਆਧਾਰ ਤੇ ਉਹਨਾਂ ਇੱਕ ਦਿਨ ਹੀ ਇਹਨਾਂ ਨੇ ਚੱਕਾ ਜਾਮ ਕੀਤਾ ਤੇ ਅਗਲੇ ਦਿਨ ਸ਼ੁਰੂਆਤ ਕਰਦੀ ਉਹਦਾ ਕਿ ਸਾਰੀ ਵੱਲਾ ਮੰਡੀ ਇਹਨਾਂ ਦੇ ਨਿਰਭਰ ਆ ਜਿਹੜੀ ਛੋਟੀਆਂ-ਛੋਟੀਆਂ ਸਪਲਾਈਆਂ ਵਾਂ ਭੀੜੀਆਂ ਗਲੀਆਂ ਬਾਜ਼ਾਰ ਤੱਕ ਜਿੱਥੇ ਵੱਡੀਆਂ ਗੱਡੀਆਂ ਨਹੀਂ ਪਹੁੰਚ ਸਕਦੀਆਂ ਉਹ ਇਹ ਵੀ ਰਸਪਲਾਈ ਦਿੰਦੇ ਆ ਇਹਨਾਂ ਦੇ ਕਰਕੇ ਸਬਜ਼ੀ ਹਰ ਇੱਕ ਚੀਜ਼ ਫਲ ਫਰੂਟ ਜੋ ਵੀ ਆ ਇਹ ਉੱਥੋਂ ਚੱਕ ਕੇ ਲਿਆਉਂਦੇ ਆ ਤੇ ਆਪਣਾ ਛੋਟੀਆਂ ਦੁਕਾਨਾਂ ਤੇ ਪਹੁੰਚਦਾ ਤੇ ਜਿੱਦਣ ਇੱਕ ਦੋ ਦਿਨ ਹੀ ਇਹ ਜਾਮ ਲਾਉਂਦੇ ਆ ਤੇ ਸਬਜ਼ੀਆਂ ਦੀਆਂ ਤੇ ਫਲਾਂ ਦੀਆਂ ਕੀਮਤਾਂ ਸਮਾਨੀ ਬੋਣ ਜਾਂਦੀਆਂ ਤੇ ਇਹਨਾਂ ਦੇ ਇਹਨਾਂ ਤੇ ਨਿਰਭਰ ਹੈਗੀ ਵੱਲਾ ਮੰਡੀ ਅੱਗੇ ਵੀ ਇਸ ਤਰ੍ਹਾਂ ਹੋਇਆ ਸੀ ਤੇ ਫੇਰ ਇਹਨਾਂ ਨੇ ਫੇਰ ਆਪਣਾ ਸ਼ੁਰੂਆਤ ਬਾਤ ਚ ਕਰਵਾਈ ਸੀ ਧੰਨਵਾਦ ਹਾਂ ਜੀ ਕੀ ਨਾਮ ਤੁਹਾਡਾ ਪੁਨੀਤ ਰੋੜਾ ਜੀ ਭਾਈ ਕੀ ਗੱਲਬਾਤ ਕਰੀ ਅੱਜ ਸਰ ਰੇਡੀਅਮ ਵਾਲੇ ਇੱਥੇ ਇਕੱਠੇ ਹੋਏ ਭਾਜੀ ਆਪਾਂ ਇਸ ਕਰਕੇ ਇਕੱਠੇ ਹੋਏ ਆ ਜੀ ਸਾਡੇ ਰੇਡੀਆ ਨੂੰ ਬਲਿਆ ਨੂੰ ਪੁਲਿਸ ਵਾਲੇ ਬਹੁਤ ਤੰਗ ਕਰ ਰਹੇ ਜੀ ਜੋ ਰੇਡੀਆ ਦੇ ਆਪਾਂ ਚਲਾ ਰਹੇ ਆ ਸਾਨੂੰ ਘਰੋਂ ਆਪਾਂ ਬਹੁਤੀ ਮਾੜੇ ਘਰ ਦੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ ਕਿ ਰੇਡੀਆ ਵਾਲੇ ਮਾਲ ਲੱਦ ਕੇ ਲੈ ਕੇ ਜਾਂਦੇ ਆ ਸਾਨੂੰ ਪੁਲਿਸ ਵਾਲੇ ਜਿੱਥੇ ਉੱਥੇ ਰੋਕ ਲੈਂਦੇ ਨੇ ਜਿੱਥੇ ਨਕਾ ਲੱਗਾ ਹੁੰਦਾ ਹੈ ਰੋਕ ਲੈਂਦੇ ਨੇ ਉਹ ਰੋਕ ਕੇ ਕਹਿੰਦੇ ਕਿ ਇਹ ਤੁਹਾਨੂੰ ਸਟੇ ਆਰਡਰ ਆ ਹੈ ਕਿ ਗੱਡੀਆਂ ਬੋਨ ਦੀ ਹਟਾਇਤਾ ਦਿੱਤੀ ਗਈ ਆ ਵਾ ਤੇ ਲੇਕਿਨ ਆ ਵੱਡੀ ਗੱਡੀ ਲੈਣ ਦੀ ਤਾਂ ਹਿੰਮਤ ਹੈ ਨਹੀਂ ਆਪਾਂ ਛੋਟੇ ਜੇ ਮੋਟਰਸਾਈਕਲ ਮਗਰ ਜਿਗਾਰ ਬਣਾਇਆ ਕਿ ਛੋਟੇ-ਮੋਟੇ ਕੰਮ ਕਰ ਸਕਦੇ ਆ ਤੇ ਲੇਕਿਨ ਇਹ ਸਾਨੂੰ ਅੰਨਾ ਕੋ ਪਰੇਸ਼ਾਨ ਕਰਦਾ ਵਾ ਕਿ ਆਪਾਂ ਘਰੋਂ ਹੀ ਨਹੀਂ ਨਿਕਲ ਸਕਦੇ ਕਿਉਂ ਆਪਾਂ ਐਨੇ ਦੇ ਸਿਰੋ ਤੇ ਰੋਟੀ ਖਾਣੀ ਆ ਸਾਡਾ ਦਾਲ ਫੁਲਕਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਵਾ ਤੇ ਜੇ ਸਾਨੂੰ ਸਾਰੇ ਵੀਰ ਭਰਾਵਾਂ ਨੂੰ ਤੰਗ ਕੀਤਾ ਜਾਵੇਗਾ ਤੇ ਆਪਾਂ ਰੋਟੀ ਕਿੱਦਾਂ ਖਾਵਾਂਗੇ ਇੱਕ ਤੇ ਅੰਨਾ ਕੋ ਨਸ਼ਾ ਅੰਬਰ ਸਰ ਵੱਧ ਗਿਆ ਵਾ ਉਹਨੇ ਕੋ ਫੜਿਆ ਨਹੀਂ ਜਾ ਰਿਹਾ ਸਾਡੇ ਗਰੀਬ ਭਰਾਵਾਂ ਨੂੰ ਫੜ ਕੇ ਤੇ ਸਾਨੂੰ ਸਾਰਿਆਂ ਨੂੰ ਰੋਟੀ ਖਾਣ ਤੋਂ ਵੀ ਬੇਦਖਲ ਕਰੀ ਜਾਂਦੇ ਆ ਇਸ ਕਰਕੇ ਬੇਨਤੀ ਹੈ ਵਾ ਕਿ ਸਾਨੂੰ ਪ੍ਰਸ਼ਾਸਨ ਤੰਗ ਨਾ ਕਰੇ ਜਿਨੇ ਵੀਰ ਭਰਾਵਾ ਕੋ ਕਾਗੇ ਨਹੀਂ ਹਗੇ ਉਹ ਗੱਡੀਆਂ ਫੜ ਕੇ ਤੇ ਉਹਨੇ ਦੇ ਕਾਗੇ ਚੈੱਕ ਕਰਕੇ ਤੇ ਉੱਤੇ ਕੋਈ ਨਾ ਕੋਈ ਐਕਸ਼ਨ ਲਿੱਤਾ ਜਾਵੇ ਬਾਕੀ ਬੇਨਤੀ ਹੈ ਕਿ ਸਾਰੇ ਭਰਾਵਾ ਨੂੰ ਕਿ ਗੱਡੀਆਂ ਚਲਾਣ ਦਿੱਤੀ ਤੇ anumati ਦਿੱਤੀ ਜਾਵੇ ਤੇ ਕਿਸੇ ਨੂੰ ਰੋਕਿਆ ਨਾ ਜਾਵੇ ਹਾਂ ਅਕਸਰ ਦੇਖੇ ਜਾਂਦੇ ਕਿ ਟ੍ਰਾਂਸਪੋਰਟ ਵਾਲਿਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਜਿਹੜੇ ਜੁਗਾੜੀ ਰੈਡੀ ਵਾਲੇ ਨੇ ਉਹਨਾਂ ਕਰਕੇ ਉਹਨਾਂ ਦੇ ਕੰਮ ਵਿੱਚ ਘਾਟਾ ਪੈ ਰਿਹਾ ਉਹਨਾਂ ਨੂੰ ਕੰਮ ਨਹੀਂ ਮਿਲਦਾ ਉਹਨਾਂ ਵੱਲੋਂ ਇਤਰਾਜ਼ ਕਰ ਕਿਤੇ ਜੀ ਪਾਜੀ ਵੇਖੋ ਜੀ ਸੋਨੇ ਦੇ ਵੇਖੋ ਬੇਨਤੀ ਹੈ ਵੈ ਕਿ ਜਗਾੜੂ ਇਸ ਕਰਕੇ ਬਣਾਇਆ ਕਿ ਵੱਡੇ ਗੱਡੀਆਂ ਆਪਾਂ ਚਲਾ ਨਹੀਂ ਸਕਦੇ ਛੋਟੀਆਂ ਗੱਡੀਆਂ ਇਸ ਕਰਕੇ ਚਲਾ ਰਹੇ ਆ ਕਿ ਸਾਡੇ ਕੋ ਕਿ ਚਲੋ ਮਾੜਾ ਮੋਟਾ ਮਾਲ ਢੋ ਸਕਦੇ ਆ ਤੇ ਜੇ ਸਾਨੂੰ ਇਹ ਵੀ ਗੱਡੀਆਂ ਨਹੀਂ ਚਲਾਣ ਦਿੱਤੇ ਜਾਵਾਂਗੇ ਤੇ ਆਪਾਂ ਰੋਟੀ ਕਿੱਥੇ ਖਾਵਾਂਗੇ ਪਰ ਵੱਡੇ ਟਰਾਂਸਪੋਰਟਰ ਤਾਂ ਕਹਿੰਦੇ ਨੇ ਅਸੀਂ ਟੈਕਸ ਵੀ ਭਰਦੇ ਆ ਖਰਚਾ ਵੀ ਕਰਦੇ ਆ ਵੱਡੀਆਂ ਗੱਡੀਆਂ ਵੀ ਖਰੀਦਦੇ ਆ ਪਰ ਜਿਹੜੇ ਜਗਾੜੂ ਵਾਲੇ ਨਾ ਤਾਂ ਟੈਕਸ ਦਿੰਦੇ ਨੇ ਤੇ ਨੋਰਮਲੀ ਉਹ ਜਗਾੜੂ ਲਾ ਕੇ ਤੇ ਕੰਮਕਾਰ ਵੱਤ ਵੱਤ ਕਰਦੇ ਨੇ ਜਿਹੜਾ ਭਾਰ ਹੈ ਉਹ ਵੱਤ ਹੋ ਟੁਆ ਭਾਜੀ ਭਾਰ ਉਹ ਆਪਣੇ ਸਿਸਟਮ ਨਾਲ ਜਿੰਨਾ ਕੋ ਉੱਤੇ ਲਾਗੂ ਆ ਉਹਨਾਂ ਕੋ ਲੱਦਿਆ ਜਾਵੇ ਵੱਤ ਨਾਲ ਲੱਦਿਆ ਜਾਵੇ ਕਿ ਉਹ ਕਿਸੇ ਦਾ ਨੁਕਸਾਨ ਹੋਵੇ ਜਾਨ ਦੀ ਹਾਨੀ ਹੋਵੇ ਉੱਤ ਨਾਲੋਂ ਚੰਗਾ ਕਿ ਮਾਲ ਥੋੜਾ ਹਸਾਬ ਦਾ ਸਿਸਟਮ ਪਾਇਆ ਜਾਵੇ ਲਗਤਾ ਨੇ ਕਿ ਤਾਰੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ ਦਾਇਰੇ ਦੇ ਵਿੱਚ ਕੰਮ ਕਰਨਾ ਸਗੋ ਵਈਆ ਵੈ ਜੀ ਪਤਾ ਹੀ ਗੱਲ ਹੈ ਦਾਇਰੇ ਦੇ ਵਿੱਚ ਕੰਮ ਕਰਨ ਦਾ ਵੀ ਮਜ਼ਾ ਵੈ ਤੇ RAM ਨਾਲ ਬੰਦਾ ਭਾਜੀ ਵਜਨ ਘੱਟ ਹੋਏਗਾ ਤੇ ਆਰਾਮ ਨਾਲ ਗੱਡੀ ਬੰਦਾ ਇੱਥੋਂ ਦੀ ਉੱਥੇ ਮਾਲ ਲੈ ਕੇ ਜਾ ਸਕਦਾ ਹੈ। ਰੋਜ਼ ਪ੍ਰਦਰਸ਼ਨ ਕਰ ਰਹੇ ਹੋ ਕੋਈ ਮੰਗ ਪੱਤਰ ਕਿਸਨ ਦਿੱਤਾ ਹੈ ਤੇ ਕੋਈ ਅਧਿਕਾਰੀ ਨੂੰ ਪਹੁੰਚਿਆ ਇੱਥੇ ਕੋਈ ਜਾਂ ਕਿਸ ਨੂੰ ਤੁਸੀਂ ਅਧਿਕਾਰੀ ਵਾਸਤੇ ਕੋਈ ਪ੍ਰੈਸ ਨੋਟ ਜਾਂ ਮੰਗ ਪੱਤਰ ਕਰਦੇ ਹੋ। ਨਹੀਂ ਭਾਜੀ ਆਪਾਂ ਅੱਜ ਇਸ ਕਰਕੇ ਸਾਰੇ ਛੋਟੇ ਵੀਰ ਭਰਾ ਥੋੜੇ ਘੱਟ ਇਕੱਠੇ ਹੋਏ ਆ ਕੀ ਸਾਰੇ ਇਕੱਠੇ ਹੋ ਗਏ ਇਸ ਕਰਕੇ ਕੀ ਸਾਰੇ ਇਕੱਠੇ ਸਾਡਾ ਸਾਥ ਦਿਓ ਕਿ ਸਾਨੂੰ ਤੰਗ ਨਾ ਕੀਤਾ ਜਾਵੇ ਕਿ ਆਪਾਂ ਜਿੱਥੇ ਜਾਂਦੇ ਆ ਸਾਰੇ ਚੌਂਕਾ ਦੇ ਵਿੱਚ ਪੁਲਿਸ ਦਾ ਨਾਕਾ ਲੱਗਾ ਆਵਾ ਨਾਕਾ ਲੱਗਨ ਕਰਕੇ ਘਰੋਂ ਹੀ ਨਹੀਂ ਆਪਾਂ ਨਿਕਲ ਸਕਦੇ ਬਾਹਰ ਨਹੀਂ ਜਾ ਸਕਦੇ ਕਿਤੇ ਮਾਲ ਲੱਦ ਕੇ ਕਿਸੇ ਦੇ ਘਰ ਨਹੀਂ ਜਾ ਸਕਦੇ ਸਮਾਨ ਛੱਡ ਨਹੀਂ ਸਕਦੇ ਸਾਨੂੰ ਰੋਟੀ ਖਾਣੀ ਅੰਨੀ ਕੋ ਹੋ ਕੀ ਹੋ ਗਈ 15 ਦਿਨ ਦੇ ਵਿੱਚ ਸਾਡੀ ਅੰਨੀ ਕੋ ਗੱਡੀਆਂ ਬੌਂਡ ਹੋ ਚੁੱਕੀਆਂ ਆ ਜਾਵਾ ਕਿ ਬਾਕੀ ਵੀਰ ਭਰਾ ਸਾਰੇ ਘਰ ਬੈ ਕੇ ਤੇ ਉੱਥੇ ਗੁਜ਼ਾਰਾ ਨਹੀਂ ਹੋ ਸਕਦਾ ਕੀ ਕਰਦੇ ਹੋ ਮੰਗ ਆਈਓ ਕਰਦੇ ਆ ਕਿ ਸਾਨੂੰ ਕਿ ਰੇਡੀਆਂ ਚਲਾਉਣ ਦੀ anumati ਦਿੱਤੀ ਜਾਵੇ ਕਿ ਜਿਹੜੇ ਕਾਗਜ਼ ਪੱਤਰ ਨਹੀਂ ਹੈਗੇ ਉਹਨੇ ਤੇ ਐਕਸ਼ਨ ਲਿੱਤਾ ਜਾਵੇ ਤੇ ਸਾਨੂੰ ਕੰਮ ਕਰਨ ਦੀ anumati ਦੇਣ